ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਗੁਰੂ ਸਾਹਿਬਾਨ ਜੀ ਦੇ ਜੀਵਨ ਬਾਰੇ ਜਾਣਦੇ ਹਾਂ, ਭਾਗ 10ਵਾਂ। ਸ੍ਰੀ ਗੁਰੂ ਅਰਜਨ ਜੀ ਦੀ ਵਿਆਕੁਲਤਾ ਦੀ ਚਿੱਠੀ। ਇਸ ਪ੍ਰਕਾਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸੰਗਤਾਂ ਨੂੰ ਸਤਨਾਮ ਦਾ ਉਪਦੇਸ਼ ਦਿੰਦੇ ਸਨ, ਉਸੇ ਪ੍ਰਕਾਰ ਸ੍ਰੀ ਅਰਜਨ ਜੀ ਲਾਹੌਰ ਵਿਖੇ ਆਈਆਂ ਸੰਗਤਾਂ ਨੂੰ ਉਪਦੇਸ਼ ਕਰਨ ਲੱਗੇ। ਮਗਰ ਚਿੱਤ ਗੁਰੂ ਜੀ ਦੇ ਦਰਸ਼ਨ ਖੁਣੋਂ ਘੜੀ-ਘੜੀ, ਪਲ-ਪਲ ਵਿਆਕੁਲਤਾ ਨੂੰ ਪ੍ਰਾਪਤ ਹੁੰਦਾ ਜਾਵੇ। ਸ੍ਰੀ ਗੁਰੂ ਰਾਮਦਾਸ ਜੀ ਗੁਰਿਆਈ ਦੀ ਪਰਖ ਰੂਪੀ ਕਸਵੱਟੀ ਲਾਉਣ ਵਾਸਤੇ ਚੁੱਪ ਕਰ ਰਹੇ। ਪ੍ਰਿਥੀ ਚੰਦ ਜੀ ਪਾਸੋਂ ਸਭ ਮਸੰਦ ਡਰਦੇ ਮਾਰੇ ਕਦੀ ਵੀ ਗੁਰੂ ਜੀ ਦੇ ਅੱਗੇ ਸ੍ਰੀ ਅਰਜਨ ਜੀ ਨੂੰ ਯਾਦ ਨਾ ਕਰਦੇ, ਸਗੋਂ ਗੱਲ ਛਿੜਨ ਲੱਗਦੀ ਤਾਂ ਹੋਰ ਪਾਸੇ ਗੱਲ ਟਾਲ ਛੱਡਦੇ, ਕਿਉਂਕਿ ਪ੍ਰਿਥੀ ਚੰਦ ਜੀ ਨੇ ਸਭ ਨੂੰ ਸਮਝਾ ਛੱਡਿਆ ਹੋਇਆ ਸੀ। ਜਦ ਸ੍ਰੀ ਅਰਜਨ ਦੇਵ ਜੀ ਨੂੰ ਕੁਝ ਮਹੀਨੇ ਲਾਹੌਰ ਵਿੱਚ ਰਹਿੰਦਿਆਂ ਬਤੀਤ ਹੋ ਗਏ ਅਤੇ ਗੁਰੂ ਜੀ ਨੇ ਕੋਈ ਸੁਨੇਹਾ ਵਾਪਸ ਆਉਣ ਲਈ ਨਾ ਭੇਜਿਆ, ਤਾਂ ਚਿੱਤ ਵਿਆਕੁਲ ਤੋਂ ਵਿਆਕੁਲ ਹੁੰਦਾ ਜਾਵੇ। ਅੰਤ ਰਹਿ ਨਾ ਸਕੇ ਤਾਂ ਇੱਕ ਪਦ ਸ਼ਬਦ ਦਾ ਉਚਾਰ ਕੇ ਚਿੱਠੀ ਲਿਖੀ। ਮਾਝ ਮਹੱਲਾ ਪੰਜਵਾਂ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਤ੍ਰਿਖਾ ਨ ਉਤਰੇ ਸਾਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉ ਘੋਲੀ ਜਿਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਇਸ ਪ੍ਰਕਾਰ ਲਿਖ ਕੇ ਚਿੱਠੀ ਬੰਦ ਕਰਤੀ ਅਰ ਇੱਕ ਸਿੱਖ ਦੇ ਹੱਥ ਦੇ ਕੇ ਅੰਮ੍ਰਿਤਸਰ ਭੇਜਿਆ ਤੇ ਆਖਿਆ ਕਿ ਸਤਿਗੁਰਾਂ ਨੂੰ ਦੇ ਆਓ, ਜੋ ਉੱਤਰ ਬਖਸ਼ਣ ਉਹ ਸਾਨੂੰ ਆਣ ਕੇ ਦੱਸੋ। ਗੁਰਸਿੱਖ ਪੱਤਰਕਾ ਲੈ ਕੇ ਤੁਰ ਪਿਆ। ਦੂਸਰੇ ਦਿਨ ਅੰਮ੍ਰਿਤਸਰ ਪੁੱਜਾ ਅਤੇ ਗੁਰੂ ਜੀ ਨੂੰ ਮਿਲਣ ਲਈ ਉੱਦਮ ਕਰਨ ਲੱਗਾ। ਪ੍ਰਿਥੀ ਚੰਦ ਜੀ ਨੇ ਓਪਰਾ ਸਿੱਖ ਦੇਖ ਕੇ ਤਾੜ ਲਿਆ ਕਿ ਇਸ ਦੇ ਹੱਥ ਵਿੱਚ ਕੋਈ ਕਾਗਜ਼ ਮਤਲਬ ਦਾ ਹੈ। ਝੱਟ ਅੱਗੋਂ ਦੀ ਹੋ ਕੇ ਪੁੱਛਿਆ, ਕੀ ਗੱਲ ਹੈ? ਸਿੱਖ ਨੇ ਨਮਸਕਾਰ ਕਰਕੇ ਉਹ ਚਿੱਠੀ ਪ੍ਰਿਥੀ ਚੰਦ ਜੀ ਨੂੰ ਦੇ ਦਿੱਤੀ ਕਿ ਗੁਰੂ ਜੀ ਨੂੰ ਪਹੁੰਚਾ ਦਿਓ। ਪ੍ਰਿਥੀ ਚੰਦ ਨੇ ਪੱਤਰਕਾ ਪੜ੍ਹੀ। ਪੜ੍ਹਦੇ ਸਾਰ ਹੀ ਮਨ ਵਿੱਚ ਖਲਬਲੀ ਮਚ ਉੱਠੀ। ਮਨ ਵਿੱਚ ਸੋਚਣ ਲੱਗਾ ਹੈ, ਇਹ ਤਾਂ ਪਹਿਲਿਆਂ ਗੁਰੂਆਂ ਵਾਕਨ ਹੀ ਸ਼ਬਦ ਉਚਾਰਨ ਲੱਗ ਗਿਆ ਹੈ। ਕੀ ਇਹ ਲਾਹੌਰ ਜਾ ਕੇ ਕਿਸੇ ਪਾਸੋਂ ਕਾਵਿ ਵਿੱਦਿਆ ਤਾਂ ਨਹੀਂ ਪੜ੍ਹਨ ਲੱਗ ਗਿਆ? ਇਹ ਚਿੱਠੀ ਤਾਂ ਜਿਸ ਵੇਲੇ ਪਿਤਾ ਜੀ ਨੇ ਦੇਖੀ, ਜ਼ਰਾ ਵੀ ਢਿੱਲ ਨਹੀਂ ਕਰਨੀ, ਝੱਟ ਪ੍ਰਸੰਨ ਹੋ ਕੇ ਅਰਜਨ ਨੂੰ ਸਦਵਾ ਲੈਣਾ ਹੈ। ਗੁਰਗੱਦੀ ਨਾ ਕਿਧਰੇ ਸੌਂਪ ਦੇਣ। ਇਸ ਚਿੰਤਾ ਵਿੱਚ ਪੈ ਕੇ ਉਸ ਸਿੱਖ ਨੂੰ ਕਿਹਾ, ਇੱਥੇ ਹੀ ਠਹਿਰੋ, ਮੈਂ ਚਿੱਠੀ ਗੁਰੂ ਜੀ ਨੂੰ ਦੇ ਆਵਾਂ। ਐਵੇਂ ਹੀ ਬਹਾਨੇ ਨਾਲ ਅੰਦਰੋਂ ਹੋ ਕੇ ਫਿਰ ਪ੍ਰਿਥੀ ਚੰਦ ਜੀ ਸਿੱਖ ਪਾਸ ਆ ਗਏ।
ਅਤੇ ਆਖਿਆ, "ਤੁਸੀਂ ਇੱਥੋਂ ਹੁਣੇ ਹੀ ਚਲੇ ਜਾਵੋ।" ਗੁਰੂ ਜੀ ਨੇ ਚਿੱਠੀ ਪੜ੍ਹੀ, ਬੜੇ ਪ੍ਰਸੰਨ ਹੋਏ। ਉਹਨਾਂ ਨੇ ਉੱਤਰ ਦਿੱਤਾ ਹੈ ਕਿ ਅਰਜਨ ਜੀ, ਹਾਲਾਂ ਕੁਝ ਦਿਨ ਲਾਹੌਰ ਹੀ ਠਹਿਰੋ, ਅਸੀਂ ਸੱਦਾਂਗੇ ਤਾਂ ਆਉਣਾ। ਸਿੱਖ ਉਸੇ ਵੇਲੇ ਲਾਹੌਰ ਨੂੰ ਤੁਰ ਪਿਆ। ਸ੍ਰੀ ਅਰਜਨ ਜੀ ਪਾਸ ਪਹੁੰਚ ਕੇ ਉਸਨੇ ਨਮਸਕਾਰ ਕੀਤੀ ਅਰ ਬੇਨਤੀ ਕੀਤੀ ਕਿ ਸਤਿਗੁਰਾਂ ਨੇ ਇਹ ਕਿਹਾ ਹੈ ਕਿ ਹਾਲਾਂ ਕੁਝ ਦਿਨ ਤੁਸੀਂ ਲਾਹੌਰ ਹੀ ਠਹਿਰੋ, ਅਸੀਂ ਜਦੋਂ ਸੱਦਾਂਗੇ ਤਾਂ ਆਉਣਾ। ਇਹ ਸੁਣ ਕੇ ਸ੍ਰੀ ਅਰਜਨ ਜੀ ਦਾ ਮਨ ਹੋਰ ਵੀ ਵਿਆਕੁਲ ਹੋ ਗਿਆ ਅਰ ਮਨ ਹੀ ਮਨ ਵਿਚਾਰਨ ਲੱਗੇ ਕਿ ਮੇਰੇ ਪਾਸੋਂ ਕੀ ਭੁੱਲ ਹੋ ਗਈ ਹੈ ਜੋ ਪਿਤਾ ਜੀ ਨੇ ਮੈਨੂੰ ਵਿਸਾਰ ਦਿੱਤਾ ਹੈ। ਅੱਖਾਂ ਵਿੱਚ ਜਲ ਭਰ ਆਇਆ ਤੇ ਚੁੱਪ ਕਰ ਗਏ। ਕਈ ਦਿਨ ਫੇਰ ਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਜੋੜਦਿਆਂ ਬੀਤ ਗਏ। ਦੂਜੀ ਚਿੱਠੀ। ਇੱਕ ਦਿਨ ਫੇਰ ਪ੍ਰੇਮ ਦੀ ਲਹਿਰ ਨੂੰ ਉਛਾਲਾ ਮਾਰਿਆ ਅਤੇ ਇਕਾਂਤ ਜਗ੍ਹਾ ਬੈਠ ਕੇ ਦੂਸਰੀ ਚਿੱਠੀ ਉਚਾਰ ਕੇ ਲਿਖੀ। ਸ਼੍ਰੀ ਮੁਖ ਵਾਕ। ਤੇਰਾ ਮੁਖ ਸੁਹਾਵਾ ਜਿਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਘੋਲੀ ਹਉ ਘੋਲ ਘੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ। ਇਸ ਪ੍ਰਕਾਰ ਦੂਜੀ ਚਿੱਠੀ ਲਿਖ ਕੇ ਉਸ ਸਿੱਖ ਦੇ ਹੱਥ ਅੰਮ੍ਰਿਤਸਰ ਨੂੰ ਭੇਜੀ। ਸਿੱਖ ਲੈ ਕੇ ਤੁਰ ਪਿਆ। ਸਵੇਰ ਸਾਰ ਹੀ ਗੁਰੂ ਜੀ ਦੇ ਦਰਵਾਜ਼ੇ ਤੇ ਪੁੱਜਾ। ਅੱਗੇ ਉਸ ਵਕਤ ਵੀ ਗੁਰੂ ਜੀ ਅੰਦਰ ਸਨ, ਸਿੱਖ ਬਾਹਰ ਬੈਠ ਗਿਆ। ਘੜੀ ਕੁ ਮਗਰੋਂ ਪ੍ਰਿਥੀ ਚੰਦ ਜਦ ਬਾਹਰ ਨਿਕਲਿਆ ਤਾਂ ਉਸ ਸਿੱਖ ਨੂੰ ਦੇਖਿਆ, ਜਿਸ ਨੂੰ ਸਿੱਖ ਨੂੰ ਪਾਸ ਸੱਦ ਕੇ ਪੁੱਛਿਆ। ਸਿੱਖ ਨੇ ਦੂਸਰੀ ਪੱਤਰਕਾ ਵੀ ਦੇ ਦਿੱਤੀ। ਪ੍ਰਿਥੀ ਚੰਦ ਨੇ ਖੋਲ੍ਹ ਕੇ ਪੜ੍ਹੀ, ਘਾਬਰ ਗਿਆ। ਉਮੀਦ ਹੋ ਗਈ ਕਿ ਇਹ ਜ਼ਰੂਰ ਪਿਤਾ ਜੀ ਦੇ ਮੂੰਹ ਚੜ੍ਹ ਜਾਵੇਗਾ, ਇਹ ਤਾਂ ਉਹਨਾਂ ਦੇ ਬਰਾਬਰ ਹੀ ਬਾਣੀ ਉਚਾਰਨ ਲੱਗ ਗਿਆ ਹੈ। ਸਿੱਖ ਨੂੰ ਪੁੱਛਿਆ, "ਅਰਜਨ ਉੱਥੇ ਕਿਸ ਪਾਸੋਂ ਪੜ੍ਹਦਾ ਹੈ?" ਸਿੱਖ ਹੱਥ ਜੋੜ ਕੇ ਆਖਿਆ, "ਜੀ ਨਹੀਂ, ਉਹ ਤਾਂ ਸਦਾ ਹੀ ਮਸਤ ਰਹਿੰਦੇ ਹਨ ਤੇ ਜਾਂ ਆਏ ਸਿੱਖਾਂ ਨੂੰ ਸਤਿਨਾਮ ਦਾ ਉਪਦੇਸ਼ ਦਿੰਦੇ ਹਨ।" ਇਹ ਸੁਣ ਕੇ ਹੋਰ ਵੀ ਮਨ ਵਿੱਚ ਪਝੱਤਰੀ ਲੱਗ ਗਈ ਕਿ ਹੁਣੇ ਹੀ ਸਤਿਨਾਮ ਦਾ ਉਪਦੇਸ਼ ਦੇਣ ਲੱਗ ਗਏ ਹਨ, ਕਿਧਰੇ ਪਿਤਾ ਜੀ ਨੇ ਹੀ ਨਾ ਸਿਖਾ ਦਿੱਤਾ ਹੋਵੇ ਕਿ ਲਾਹੌਰ ਜਾ ਕੇ ਸੰਗਤਾਂ ਨੂੰ ਸਤਿਨਾਮ ਦਾ ਉਪਦੇਸ਼ ਕਰਨਾ। ਹੋ ਸਕਦਾ ਹੈ ਇਸ ਵਾਸਤੇ ਹੀ ਪਿਤਾ ਜੀ ਉਸ ਨੂੰ ਉੱਥੇ ਰੱਖਣਾ ਚਾਹੁੰਦੇ ਹਨ, ਪਰ ਫੇਰ ਵੀ ਇੱਥੋਂ ਨਾਲੋਂ ਪਰੇ ਹੀ ਰਹਿਣਾ ਉਸਦਾ ਠੀਕ ਹੈ। ਸਿੱਖ ਨੂੰ ਕਿਹਾ, "ਠਹਿਰ, ਮੈਂ ਗੁਰੂ ਜੀ ਪਾਸੋਂ ਉੱਤਰ ਲਿਆਉਂਦਾ ਹਾਂ।" ਪ੍ਰਿਥੀ ਚੰਦ ਨੇ ਚਿੱਠੀ ਖੀਸੇ ਵਿੱਚ ਪਾ ਲਿੱਤੀ ਅਤੇ ਅੰਦਰੋਂ ਪਲ ਕੁ ਹੋ ਕੇ ਆ ਗਿਆ। ਸਿੱਖ ਨੂੰ ਆਖਿਆ ਕਿ ਗੁਰੂ ਜੀ ਨੇ ਆਖਿਆ ਹੈ ਕਿ ਅਰਜਨ ਜੀ ਨੂੰ ਕਹਿ ਦੇਣਾ ਕਿ ਅਸੀਂ ਸੱਦਾਂਗੇ, ਘਾਬਰੋ ਨਾ, ਹਾਲਾਂ ਤੁਸੀਂ ਧਰਮਸ਼ਾਲਾ ਦੀ ਸੇਵਾ ਕਰੋ। ਸੋ ਤੁਸੀਂ ਹੁਣ ਹੀ ਲਾਹੌਰ ਚਲੇ ਜਾਓ। ਸਿੱਖ ਉਸੇ ਵਕਤ ਨਮਸਕਾਰ ਕਰਕੇ ਤੁਰ ਪਿਆ। ਪ੍ਰਿਥੀ ਚੰਦ ਸੋਚਣ ਲੱਗੇ, ਪਿਤਾ ਜੀ ਦੀ ਆਯੂ ਗੁਰੂ ਅਮਰਦਾਸ ਜੀ ਦੇ ਕਹਿਣ ਮੁਤਾਬਕ ਬਤੀਤ ਹੋ ਚੱਲੀ ਹੈ, ਸੋ ਕਿਸੇ ਨਾ ਕਿਸੇ ਤਰ੍ਹਾਂ ਅਰਜੁਨ ਇੱਥੇ ਨਾ ਆ ਸਕੇ, ਫੇਰ ਮੈਂ ਜ਼ਰੂਰ ਹੀ ਗੁਰਗੱਦੀ ਮੱਲ ਲਵਾਂਗਾ। ਇਸ ਪ੍ਰਕਾਰ ਦੀਆਂ ਦਲੀਲਾਂ ਵਿੱਚ ਰਾਤ ਦਿਨ ਬਤੀਤ ਕਰਨ ਲੱਗਾ। ਸਿੱਖ ਨੇ ਲਾਹੌਰ ਪਹੁੰਚ ਕੇ ਸ੍ਰੀ ਅਰਜਨ ਜੀ ਨੂੰ ਨਮਸਕਾਰ ਕੀਤੀ ਔਰ ਸਾਰਾ ਹਾਲ ਦੱਸਿਆ। ਨਾਲ ਹੀ ਆਖਿਆ, ਮਹਾਰਾਜ! ਮੇਰੇ ਮਨ ਵਿੱਚ ਕੁਝ ਸ਼ੱਕ ਪੈ ਗਿਆ ਹੈ। ਦੋਨੋਂ ਚਿੱਠੀਆਂ ਮੇਰੀਆਂ ਪ੍ਰਿਥੀ ਚੰਦ ਜੀ ਨੇ ਲਈਆਂ ਹਨ। ਪਹਿਲੀ ਚਿੱਠੀ ਵਾਰੀ ਤਾਂ ਮੈਨੂੰ ਕੁਝ ਭਰਮ ਨਹੀਂ ਸੀ ਪਿਆ, ਮਗਰ ਹੁਣ ਦੂਸਰੀ ਵਾਰੀ ਮੈਂ ਪ੍ਰਿਥੀ ਚੰਦ ਜੀ ਦੇ ਚਿਹਰੇ ਉੱਪਰ ਕਈ ਪ੍ਰਕਾਰ ਦੇ ਰੰਗ ਆਉਂਦੇ ਜਾਂਦੇ ਡਿੱਠੇ ਹਨ, ਨਾਲੇ ਮੈਨੂੰ ਜ਼ਰਾ ਵੀ ਨਹੀਂ ਠਹਿਰਨ ਦਿੱਤਾ। ਸੋ ਹੁਣ ਤੁਸੀਂ ਮੈਨੂੰ ਹੋਰ ਇੱਕ ਪੱਤਰਕਾ ਲਿਖ ਦਿਓ। ਮੈਂ ਜਾ ਕੇ ਸਤਿਗੁਰਾਂ ਤੋਂ ਸਿਵਾ ਹੋਰ ਕਿਸੇ ਨੂੰ। ਸਾਖੀ ਪੜ੍ਹਦਿਆਂ ਗਲਤੀ ਹੋਵੇ ਤਾਂ ਮਾਫ਼ ਕਰਨਾ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।